ਦਾ ਨਾ ਮੇਰਾ ਨੁਕਸਾਨ ਹੋ ਗਿਆ ਸਾਰਾ ਮਾਲ ਖਿੰਡ ਗਿਆ ਬਰਬਾਦ ਹੋ ਗਿਆ ਅਜਰਾਲਾ ਸ਼ਹਿਰ ਅੰਦਰ ਮੀਂਹ ਦੇ ਚੱਲਦਿਆਂ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਅਜਰਾਲਾ ਸ਼ਹਿਰ ਦੀਆਂ ਦੁਕਾਨਾਂਾਂ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਵੜਨ ਕਰਕੇ ਲੋਕਾਂ ਵਿੱਚ ਰੋਸ ਦਿਖਣ ਨੂੰ ਮਿਲ ਰਿਹਾ ਹੈ ਇਸ ਮੌਕੇ ਤੇ ਸ਼ਹਿਰ ਦੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਅੱਜ ਹੋਈ ਤੇਜ਼ ਬਾਰਿਸ਼ ਦੇ ਚੱਲਦਿਆਂ ਮੀਂਹ ਦਾ ਪਾਣੀ ਲੋਕਾਂ ਦੇ ਘਰਾਂ ਅਤੇ ਦੁਕਾਨਾਂ ਵਿੱਚ ਆ ਗਿਆ ਹੈ ਜਿਹਦੇ ਚਲਦਿਆਂ ਦੁਕਾਨਾਂ ਅੰਦਰ ਪੈਸੇ ਸਮਾਨ ਦਾ ਕਾਫੀ ਨੁਕਸਾਨ ਹੋਇਆ ਹੈ। ਮੇਰਾ ਨਾਮ ਅਸ਼ੂਨੀ ਕੁਮਾਰ ਹੈ। ਮੇਰੀ ਇੱਥੇ ਪੇਂਟ ਪਲਾਈਬੋਰਡ ਦੀ ਦੁਕਾਨ ਆ। ਅੱਜ ਸਾਡੀਆਂ ਦੁਕਾਨਾਂ 'ਚ ਪਾਣੀ ਵੜ ਗਿਆ ਵਾ। ਉਹ ਸਾਰੀ ਗਲਤੀ ਨਗਰਪੰਚਾਇਤ ਪ੍ਰਧਾਨ ਜਸਪਾਲ ਪੱਟੀ ਦੀ ਔਰ ਐਕਸ਼ਨ ਪੀਡਬਲਯੂਡੀ ਦੀ। ਅਸੀਂ ਉਹਨਾਂ ਨੂੰ ਆਪਣੇ ਲੈਟਰਾਂ ਵੀ ਭੇਜੀਆਂ ਵਾਂ ਕਿ ਆਹ ਜਿਹੜਾ ਨਾਲੀ ਦਾ ਛੋਟੀ ਹੈਗੀ ਆ ਤੇ ਸਾਡੇ ਘਰਾਂ 'ਚ ਪਾਣੀ ਵੜ ਜਾਣਾ ਵਾ। ਅਸੀਂ 23 ਮਈ ਦੀਆਂ ਉਹਨਾਂ ਨੂੰ ਫੈਕਸ ਵੀ ਕੀਤੀਆਂ ਹੋਈਆਂ ਔਰ ਲੈਟਰਾਂ ਉਹਨਾਂ ਦੇ ਵਟਸਐਪ 'ਤੇ ਭੇਜੀਆਂ ਵੀ ਹੋਈਆਂ ਨੇ। ਉਹਦੇ باوجود ਵੀ ਕੋਈ ਸੁਣਵਾਈ ਨਹੀਂ ਕੀਤੀ ਗਈ। ਅਰੇ ਸ ਪਾਣੀ ਵੜ ਗਿਆ ਵਾ ਔਰ ਮੇਰਾ ਆਪਣਾ ਖੁਦ ਪਲਾਈਬੋਰਡ ਸਾਨੂੰ ਮਾਇਕੇ ਦਾ 810 ਲੱਖ ਦਾ ਨੁਕਸਾਨ ਹੋ ਗਿਆ ਵਾ ਔਰ ਇਹ ਨੁਕਸਾਨ ਜਿਹੜਾ ਹੋਇਆ ਵਾ ਇਹਨਾਂ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਹੋਇਆ ਵਾ ਜਿਦਾ ਕਿ ਮੇਰੀ ਪਰਵਾਹੀ ਕੀਤੀ ਜਾਵੇ ਔਰ ਮੇਰਾ ਜੋ ਨੁਕਸਾਨ ਹੈ ਉਹ ਤਾਂ ਜੋ ਵੀ ਹੱਲ ਕੀਤਾ ਜਾਵੇ ਅਸੀਂ ਬਹੁਤ ਦੁਖੀ ਹੰੱਲੇ ਵਾਲੇ ਨਾ ਕੁਦਰਤ ਦੇ ਅੱਗੇ ਕਿਸੇ ਦਾ ਕੋਈ ਯੋਰ ਨਹੀਂ ਕਿਉਂਕਿ ਤੁਸੀਂ ਦੇਖ ਰਹੇ ਹੋ ਕਿ 12:30 ਵਜੇ ਰਾਤ ਦਾ ਬਾਰਿਸ਼ ਹੋ ਰਹੀ ਹੈ ਬਹੁਤ ਮੁਸਲਾਧਾਰ ਬਾਰਿਸ਼ ਹੋਈ ਹੈ ਔਰ ਤੁਸੀਂ ਦੇਖਿਆ ਕਿ ਸੜਕਾਂ ਨਵੀਆਂ ਬਣਾਈਆਂ ਗਈਆਂ ਨਾਲੇ ਨਵੇਂ ਬਣਾਏ ਗਏ ਆ ਔਰ ਜਿੱਥੇ ਕਿਤੇ ਤਰੁੱਟੀਆਂ ਨੇ ਉਹਨੂੰ ਵੀ ਦੂਰ ਕਰਕੇ ਬਹੁਤ ਜਲਦ ਜਿਹੜੇ ਆ ਨਾਲੇ ਨਵੇਂ ਬਣਾ ਕੇ ਪਾਣੀ ਦਾ ਨਿਕਾਸ ਜਿਹੜਾ ਉਹ ਸਾਰੇ ਸ਼ਹਿਰ ਦੇ ਵਿੱਚੋਂ ਵਧੀਆ ਢੰਗ ਦੇ ਨਾਲ ਉਹਦਾ ਨਿਕਾਸ ਕੀਤਾ ਤੇ ਤੁਸੀਂ ਦੇਖਿਆ ਕਿ ਮੈਂ ਦੁਕਾਨਦਾਰ ਭਰਾਵਾਂ ਨੂੰ ਵੀ ਅਪੀਲ ਕਰਾਂਗਾ ਕਿ ਇਹ ਜਿਹੜੇ ਲਫਾਫੇ ਆ ਉਹ ਵੇਚਣਾ ਸੁੱਟਣ ਕਿਉਂਕਿ ਆ ਤੁਸੀਂ ਦੇਖੋ ਕੇ ਪਿੱਛੇ ਕੇ ਲਫਾਫੇ ਜਿਹੜੇ ਆ ਉਹਨਾਂ ਦੇ ਨਾਲ ਜਿਹੜਾ ਉਹ ਬਲੌਕ ਹੋਇਆ ਔਰ ਬਹੁਤ ਅਸੀਂ ਮੈਂ ਖੁਦ ਸਵੇਰੇ 5:30 ਵਜੇ ਦਾ ਆਪ ਲੱਗਿਆ ਨਾਲ ਆਪਣਾ ਅੱਜ ਛੁੱਟੀ ਵਾਲਾ ਦਿਨ ਹੋਣ ਦੇ ਕਰਕੇ ਐਤਵਾਰ ਕਰਕੇ ਵੀ ਸਾਡੇ ਸਾਰੇ ਸਾਥੀ ਸਫਾਈ ਕਰਮਚਾਰੀ ਅੱਜ ਛੁੱਟੀ ਹੋਣ ਦੇ ਬਾਵਜੂਦ ਵੀ ਕਾਜੀ ਲੱਗੇ ਆ ਔਰ ਪਾਣੀ ਦਾ ਨਿਕਾਸ ਜਿਹੜਾ ਉਹ 10-15 ਮੀਟਰ ਦੇ ਵਿੱਚ ਵਿੱਚ ਇੱਕ ਕਵਰ ਕਰ ਦਿਆਂਗੇ ਜਿੱਥੇ ਕਿਤੇ ਕੋਈ ਤਰੋਟੀ ਹੈ ਉਹਨੂੰ ਵੀ ਬਹੁਤ ਜਲਦੀ ਜਿਹੜਾ ਉਹ ਦਰੁਸਤ ਕਰਕੇ ਦੇਾਂਗੇ ਜੀ ਨਾ ਸੁਸ਼ਮਾ ਰਾਣੀ ਜੀ ਤੇ ਸਾਡੇ ਘਰ ਦਾ ਬੜਾ ਨੁਕਸਾਨ ਹੋਇਆ ਮੈਂ ਰੋ ਰੋ ਕੇ ਬੇਨਤੀ ਕਰਨੀ ਆ ਤੇ ਮੇ ਮੈਂ ਬੱਚੇ ਕਿੱਥੋਂ ਪਾਲਨੀ ਆ ਬੱਚਿਆਂ ਨੂੰ ਕਿੱਥੋਂ ਖਵਾਣਾ ਆ ਜਿੰਨਾ ਕਮਾਈ ਦਾ ਹੀ ਉਹਨਾਂ ਸਾਰਾ ਡੁੱਲ ਗਿਆ ਮੇਰਾ ਮੁੰਡਾ ਬੜਾ ਬਿਮਾਰ ਆ ਮੈਂ ਹੁਣ ਕਿੱਥੇ ਜਾਵਾਂ ਮੈਂ ਤੁਹਾਡੇ ਅੱਗੇ ਬੇਨਤੀ ਕਰਨੀ ਆ ਮੇਰਾ ਨੁਕਸਾਨ ਭਰਿਆ ਜਾਵੇ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀਆਂ ਕਰਦਾ ਰਿਹਾ ਪਰਸੋਂ ਵੀ ਵੀਡੀਓ ਪਾਈ ਸਾਰੇ ਗਰੁੱਪਾਂ 'ਚ ਕਿ ਇੱਥੇ ਨਾਲੀ ਦਾ ਗਲੀ ਦਾ ਬਹੁਤ ਜ਼ਿਆਦਾ ਗੰਦਿਆ ਸਾਰੀਆਂ ਬਲੋਕੇਜ ਨੇ ਇਹਨਾਂ ਨੂੰ ਖੋਲਿਆ ਜਾਵੇ ਪਰ ਇਹਨਾਂ ਨੇ ਕੋਈ ਵੀ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਆਇਆ ਨਹੀਂ ਮੌਕੇ ਤੇ ਕਿਸੇ ਨੇ ਵੇਖਿਆ ਨਹੀਂ ਆ ਇਹਨਾਂ ਨੂੰ ਤਲਾਹ ਕਰਨ ਦੇ ਬਾਵਜੂਦ ਵੀ ਆ ਅੱਜ ਜੋ ਹਾਲਾਤ ਹੋਇਆ ਹੈ ਚਾਰੇ ਮੇਰੇ ਲਾਗੇ ਸਾਰੇ ਜਿਹੜੇ ਆਪਣੇ ਮੁਹੱਲੇ ਦੇ ਵਾਸੀ ਨੇ ਜਿਨ੍ਹਾਂ ਦੇ ਦੁਕਾਨਦਾਰ ਨੇ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ ਇਹਨਾਂ ਦਾ ਜ਼ਿੰਮੇਵਾਰ ਕੌਣ ਆ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ ਐਕਸ਼ਨ ਸਾਹਿਬ ਐਸਡੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਵਰਕ ਹੋਇਆ ਆ ਜਿਹੜੀਆਂ ਲਾਈਆਂ ਇਹਨਾਂ ਨੇ ਟੈਲਾ ਇਹ ਵੀ ਬੇਤਰਤੀਬੀਆਂ ਲਾਈਆਂ ਨੇ ਕੋਈ ਇਹਨਾਂ ਦੀ ਰੋਕ ਲਈ ਸਾਰੀਆਂ ਟੈਲਾਂ ਓਖੜ ਗਈਆਂ ਨੇ ਮੈਂ ਭਾਈ ਸਾਹਿਬ ਨੂੰ ਬੇਨਤੀ ਕਰਨਾ ਵੇਖੋ ਇਹਨਾਂ ਦਾ ਪ੍ਰੋਪਰ ਕੰਮ ਨਹੀਂ ਹੋਇਆ ਅਸੀਂ ਇਹਨਾਂ ਨੂੰ ਕਹਿੰਦੇ ਵੀ ਰੋਕ ਲਈ ਜਾਵੇ ਟੈਲਾਂ ਸਾਰੀਆਂ ਓਖੜ ਜਾਣੀਆਂ ਅੱਜ ਸਾਰੀਆਂ ਓਖੜ ਗਈਆਂ ਟੈਲਾਂ ਕੋਈ ਕੰਮ ਤਸੱਲੀ ਬਖਸ਼ ਨਹੀਂ ਹੋਇਆ ਸੜਕ ਬਣਾ ਕੇ ਪੈਸੇ ਲੈ ਕੇ ਅਗਲੇ ਗਾਂ ਘੇਰ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ